ਸਤਿ ਸ਼੍ਰੀ ਅਕਾਲ ਜੀ, ਘਰ ਦੀ cook ਚੈਨਲ ਤੇ ਤੁਹਾਡਾ ਸਵਾਗਤ। ਅੱਜ ਬਣਾਵਾਂਗੇ ਮਿੱਠਾ ਦਲੀਆ। ਇੱਕ ਕਟੋਰੀ ਦਲੀਆ ਲਿਆ, ਗੁੜ ਲਿਆ ਬਰੀਕ ਪੀਸ ਕਰੇ ਹੋਏ, ਦੇਸੀ ਘਿਓ ਲਿਆ। ਸਭ ਤੋਂ ਪਹਿਲਾਂ ਪਾਵਾਂਗੇ ਦੇਸੀ ਘਿਓ। ਘਿਓ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਘਿਓ ਚੰਗੀ ਤਰ੍ਹਾਂ ਗਰਮ ਹੋ ਗਿਆ, ਹੁਣ ਇਸ ਵਿੱਚ ਪਾਵਾਂਗੇ ਦਲੀਆ। ਦਲੀਏ ਨੂੰ 1-2 ਮਿੰਟ ਤੱਕ ਘਿਓ 'ਚ ਭੁੰਨਾਂਗੇ। ਜੇਕਰ ਦਲੀਏ ਨੂੰ ਪਹਿਲਾਂ ਘਿਓ 'ਚ ਭੁੰਨ ਲਾਂਗੇ ਤਾਂ ਇਹਦਾ ਟੇਸਟ ਬਹੁਤ ਵਧੀਆ ਆਉਂਦਾ। ਦਲੀਏ ਨੂੰ ਚੰਗੀ ਤਰ੍ਹਾਂ ਘਿਓ 'ਚ ਮਿਕਸ ਕਰ ਲਾਂਗੇ। ਦਲੀਆ ਬਰਾਊਨ ਹੋਣਾ ਸ਼ੁਰੂ ਹੋ ਗਿਆ। 1 ਤੋਂ 2 ਮਿੰਟ ਤੱਕ ਇਸ ਤਰ੍ਹਾਂ ਭੁੰਨਦੇ ਰਹਾਂਗੇ। ਹੁਣ ਇਸ ਵਿੱਚ ਪਾਵਾਂਗੇ ਪਾਣੀ। ਉਸ ਤੋਂ ਬਾਅਦ ਗੁੜ ਪਾਵਾਂਗੇ। ਸ਼ੱਕਰ ਵੀ ਪਾ ਸਕਦੇ ਇਸ ਵਿੱਚ। ਇਸ ਤਰ੍ਹਾਂ ਗੁੜ ਨੂੰ ਚੰਗੀ ਤਰ੍ਹਾਂ ਖੋਰ ਲਾਂਗੇ। ਥੋੜੀ ਜਿਹੀ ਇਸ ਵਿੱਚ ਸ਼ੱਕਰ ਪਾਵਾਂਗੇ ਤਾਂ ਕਿ ਸ਼ੱਕਰ ਦਾ ਟੇਸਟ ਵੀ ਵਧੀਆ ਆਉਂਦਾ ਦਲੀਏ 'ਚ। 10 ਤੋਂ 15 ਮਿੰਟ ਤੱਕ ਢੱਕਣ ਨਾਲ ਢੱਕ ਕੇ ਰੱਖ ਦਾਂਗੇ ਤਾਂ ਕਿ ਚੰਗੀ ਤਰ੍ਹਾਂ ਤਿੰਨ ਚਾਰ ਉਬਾਲ ਆ ਜਾਣ।
ਦਲੀਆ ਬਣ ਰਿਹਾ। 5 ਤੋਂ 7 ਮਿੰਟ ਤੱਕ ਹੋਰ ਪਕਾਵਾਂਗੇ ਇਸ ਨੂੰ, ਤਾਂ ਕਿ ਚੰਗੀ ਤਰ੍ਹਾਂ ਬਣ ਕੇ ਤਿਆਰ ਹੋ ਜੇ। 5 ਤੋਂ 10 ਮਿੰਟ ਬਾਅਦ ਦਲੀਏ ਨੂੰ ਚੈੱਕ ਕਰਾਂਗੇ। ਦਲੀਆ ਬਣ ਕੇ ਤਿਆਰ ਆ। ਹੁਣ ਇਸ ਨੂੰ ਇੱਕ ਬਾਉਲ 'ਚ ਕੱਢ ਲਾਂਗੇ। ਦਲੀਏ ਨੂੰ ਬਾਉਲ 'ਚ ਕੱਢ ਲਿਆ। ਗੁੜ ਵਾਲਾ ਮਿੱਠਾ ਦਲੀਆ ਬਣ ਕੇ ਤਿਆਰ ਹੈ। ਇਸ ਤਰ੍ਹਾਂ ਤੁਸੀਂ ਵੀ ਘਰ 'ਚ ਬਣਾ ਸਕਦੇ ਹੋ। ਹੁਣ ਇਸ ਨੂੰ ਥੋੜਾ ਜਿਹਾ ਦੇਸੀ ਘਿਓ ਨਾਲ ਗਾਰਨਿਸ਼ ਕਰਾਂਗੇ। ਇਸ ਨਾਲ ਇਹਦਾ ਟੇਸਟ ਬਹੁਤ ਵਧੀਆ ਆਉਂਦਾ। ਜੇਕਰ ਰੈਸਪੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ।